ਲਾਸਪੁਰ تحصیل ਪਾਇਲ ਦਾ ਜਿੱਥੇ ਕਿ ਬੀਤੀ ਰਾਤ ਨੌਜਵਾਨਾਂ ਨੂੰ ਬੁਰੀ ਤਰ੍ਹਾਂ ਵੱਟੋ ਕੀਤੀ ਗਈ ਹੈ ਜ਼ਖਮੀ ਕਰ ਦਿੱਤਾ ਗਿਆ ਜੋ ਕਿ ਸਿਵਲ ਹਸਪਤਾਲ ਖੰਨਾ ਦੇ ਵਿੱਚ ਜੇਰੇ ਇਲਾਜ ਨੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਇਸ ਲੜਾਈ ਦਾ ਕਾਰਨ ਮੂਲੀ ਝਗੜਾ ਦੱਸਿਆ ਜਾ ਰਿਹਾ ਹੈ ਕਿ ਇੱਕ ਟਾਕੀ ਕੱਢਣ ਨੂੰ ਲੈ ਕੇ ਇਸ ਬਵਾਦ ਚੱਲੇ ਆ ਰਿਹਾ ਸੀ ਤੇ ਨੌਜਵਾਨਾਂ ਨੇ ਇਕੱਠੇ ਹੋ ਕੇ ਇਸ ਪਰਿਵਾਰ ਦੇ ਉੱਪਰ ਹਮਲਾ ਕੀਤਾ ਤੇ ਨੌਜਵਾਨਾਂ ਨੇ ਬਹੁਤ ਬੁਰੀ ਤਰ੍ਹਾਂ ਵਾਟੋ ਕੀਤੀ ਆ ਤੁਸੀਂ ਦੇਖ ਸਕਦੇ ਹੋ ਕਿ ਇਹ ਸੜਕ ਦੇ ਉੱਪਰ ਜੋ ਖੂਨ ਖਿਲ ਰਿਹਾ ਹੋਇਆ ਦੂਰ ਤੱਕ ਖਿਲ ਰਿਹਾ ਹੋਇਆ ਲਗਭਗ 50 ਮੀਟਰ ਦੇ ਦੈਰੇ ਤੱਕ ਇਹ ਖੂਨ ਖਿਲ ਰਿਹਾ ਹੋਇਆ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਭਿਆਨਕ ਤਰੀਕੇ ਨਾਲ ਇਹਨਾਂ ਨੌਜਵਾਨਾਂ ਦੀ ਮਾਰਕੁੱਟ ਕੀਤੀ ਗਈ ਹੋਵੇਗੀ ਵਾਟੋ ਕੀਤੀ ਗਈ ਹੋਗੀ ਇਸ ਲੜਾਈ ਝਗੜੇ ਦੀ ਘਟਨਾ ਤੋਂ ਬਾਅਦ ਦੋਹਾਂ ਧਿਰਾਂ ਨਾਲ ਸੰਬੰਧਿਤ ਨੌਜਵਾਨ ਸਿਵਲ ਹਸਪਤਾਲ ਖੰਨਾ ਵਿੱਚ ਦਾਖਲ ਹੋ ਗਏ ਜਦੋਂ ਦੋਹਾਂ ਤਰ੍ਹਾਂ ਦਾ ਪੱਖ ਜਾਣਨ ਦੀ ਕੋਸ਼ਿਸ਼ ਕੀਤੀ ਗਈ ਤਾਂ ਇੱਕ ਤਰ ਨੇ ਆਪਣਾ ਪੱਖ ਵਾਖੂ ਵੀ ਰੱਖਿਆ ਤੇ ਦੂਸਰੀ ਤਰ ਨੇ ਕੋਰੀ ਨਾ ਕਰ ਦਿੱਤੀ ਉਹਨਾਂ ਆਖਿਆ ਕਿ ਪੁਲਿਸ ਪ੍ਰਸ਼ਾਸਨ ਨੇ ਉਹਨਾਂ ਨੂੰ ਬਿਆਨ ਦੇਣ ਤੋਂ ਮਨਾ ਕੀਤਾ ਹੋਇਆ ਹੈ ਜਦੋਂ ਇਸ ਬਾਬਤ ਐਸਐਮਓ ਖੰਨਾ ਤੋਂ ਜਾਣਕਾਰੀ ਲੈਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਵੀ ਕੋਰੀ ਨਾ ਕਰ ਦਿੱਤੀ ਡੀਐਸਪੀ ਪਾਇਲ ਹਿਮੰਤ ਮਲੋਤਰਾ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਉਹਨਾਂ ਕੋਲ ਸੱਤ ਐਮਐਲਆਰ ਆਈਆਂ ਨੇ ਤੇ ਜੋ ਵੀ ਵਿਅਕਤੀ ਦੋਸ਼ੀ ਪਾਇਆ ਗਿਆ ਉਸ ਉੱਪਰ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਉਹ ਦੇਖਦੇ ਹਾਂ ਪੂਰੀ ਰਿਪੋਰਟ ਹਾਂਜੀ ਪਹਿਲਾਂ ਤਾਂ ਜੀ ਉਹ ਸਾਨੂੰ ਗਾਲਾਂ ਕੱਢਣ ਲੱਗੇ ਬਹੁਤ ਗੰਦੀਆਂ ਗਾਲਾਂ ਕੱਢਦੇ ਸੀਗੇ ਤੇ ਸਾਨੂੰ ਮੇਰੇ ਹਸਬੰਦ ਬਾਹਰ ਰੇਟ ਟਾਲੀ ਹੋਈ ਲਾਉਂਦੇ ਸੀ ਉਹ ਬਾਹਰ ਦੇ ਬੰਦ ਨੂੰ ਆਏ ਨਹੀਂ ਸੀ ਪਤਾ ਵੀ ਉਹਨਾਂ ਕੋਲ ਹਥਿਆਰ ਨੇ ਜਾਂ ਕੀ ਹੈਗਾ ਉਹ ਉਮੇ ਚਲੇ ਗਏ ਤੇ ਉਹਨਾਂ ਨੇ ਜਾਂਦਿਆਂ ਦੀ ਮਾਨ ਲਾਗੇ ਨਰੇ ਮੂੰਹ ਤੇ ਸੱਬੇ ਟਾਂਕੇ ਲੱਗੇ ਨੇ ਉਹਨਾਂ ਨੇ ਮੂੰਹ ਡੜਤਾ ਇਦਾਂ ਮੇਰੇ ਮੇਰੇ ਹੁਣਾਂ ਦੇ ਕਿ ਜਿਹੜੇ ਮੁੱਢਾ ਤੋੜ ਤੱਕ ਜਿਹਦਾ ਨਾ ਇਹ ਬੋਸ ਸਿਸਟਮ ਆ ਰਿਹਾ ਨੇ ਸਾਰਿਆਂ ਦੇ ਕਿੱਥੇ ਕਿੱਥੇ ਮਤਲਬ ਅਲੱਗ ਚੱਲ ਰਿਆਂ ਨਾਲ ਖਾਣੇ ਚੱਲ ਰਿਆਂ ਖਾਣੇ ਸੀ ਬਿਨ ਹਸਪਤਾਲ ਚ ਕਿੰਨੇ ਬੱਚੇ ਨੇ ਤੁਹਾਡੇ ਇੱਕ ਬੇਟੀ ਆ ਕੀ ਉਹਨਾਂ ਨੇ ਨਾ ਪਹਿਲਾਂ ਕਹਿਲ ਕੀਤੀ ਆ ਉਹਨਾਂ ਨੇ ਬਹੁਤ ਗੰਦੀ ਲੈਂਗੁਏਜ ਯੂਜ਼ ਕੀਤੀ ਸਾਡੇ ਬਾਰੇ ਲੇਡੀਜ਼ ਬਾਰੇ ਫਿਰ ਮੇਰੇ ਹਸਬੰਡ ਤੇ ਮੇਰਾ ਡਿਵੋਰਸ ਇਹ ਸਾਰੇ ਫਿਰ ਚਾਚੇ ਦਾ ਮੁੰਡਾ ਸਾਰੇ ਬਾਹਰ ਨਿਕਲ ਕੇ ਫਿਰ ਗਏ ਪਰ ਇਹਨਾਂ ਦੇ ਕੋਲ ਕੋਈ ਹਥਿਆਰ ਨਹੀਂ ਸੀਗਾ ਬਿਨਾਂ ਹਥਿਆਰ ਤੋਂ ਗਏ ਸੀਗੇ ਤੇ ਉਹ ਬਹੁਤ ਬੋਲਦੇ ਸੀਗੇ ਫਿਰ ਇਹਨਾਂ ਦਾ ਇੱਥੇ ਸੜਕ ਦੇ ਉੱਪਰ ਆਪਸ ਵਿੱਚ ਬਹੁਤ ਝਗੜਾ ਹੋਇਆ ਮਾਰ ਮਰੀਆ ਉਹਨਾਂ ਨੇ ਵੀ ਕਿਰਪਾਨਾਂ ਨਾਲ ਇਹਨਾਂ ਨੂੰ ਵੱਢਿਆ ਮੈਂ ਨਾ ਉੱਥੇ ਜਦ ਛੜਵਾਉਣ ਗਈ ਆ ਮੇਰੇ ਬਲੱਡ ਨਾਲ ਉੱਥੇ ਲੱਗਿਆ ਇਹ ਮੈਂ ਜਦੋਂ ਆਪਣੇ ਹਸਬੰਦ ਨੂੰ ਸੜਾਉਂਦੀ ਸੀਗੀ ਜਦੋਂ ਲੱਗਿਆ ਉਹ ਮੈਨੂੰ ਵੀ ਕਹਿੰਦੇ ਸੀ ਵੀ ਇਹਨਾਂ ਨੂੰ ਵੀ ਨਾਲ ਹੀ ਫੜ ਲਓ ਇਹਨਾਂ ਦੇ ਵੀ ਮਾਰੋ ਹਾਂਜੀ ਜਦੋਂ ਮੈਂ ਹੈਲਪ ਕਰ ਰਹੀ ਸੀ ਆਪਣੇ ਹਸਬੰਦ ਦੀ ਹਾਂਜੀ ਕਿ ਕਿੰਨੇ ਕਿ ਨੌਜਵਾਨ ਕਿੰਨੀ ਗਿਣਤੀ ਸੀ ਨੌਜਵਾਨਾਂ ਜਿਹਨਾਂ 'ਤੇ ਹਮਲਾ ਸੀਗੇ ਅਨਪਸਾਤੇ ਵੀ ਸੀਗੇ ਵਿੱਚ ਇਹਨਾਂ ਦੇ ਘਰ ਦੇ ਮੈਂਬਰ ਸੀਗੇ ਦੋ ਤਾਂ ਇਹਨਾਂ ਦੇ ਫਾਦਰ ਸੀਗੇ ਦੋ ਇਹਨਾਂ ਦੇ ਬੇਟੇ ਸੀਗੇ ਚਾਚੇ ਤਾਏ ਦੀ ਹਾਂਜੀ ਉਹ ਵੀ ਨਾਲ ਹੀ ਸੀਗੇ ਉਹਨਾਂ ਨੇ ਹੀ ਕਰਿਆ ਸਭ ਤੋਂ ਜ਼ਿਆਦਾ ਤਾਂ ਹਾਂਜੀ ਕੋਈ ਕੋਈ ਲੇਡੀਜ਼ ਵੀ ਸੀਗੇ ਵਿੱਚ ਨਹੀਂ ਲੇਡੀਜ਼ ਨਹੀਂ ਸੀਗੀ ਲੇਡੀਜ਼ ਕੋਈ ਨਹੀਂ ਸੀਗੀ ਹਾਂਜੀ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਬਸ ਅਸੀਂ ਤਾਂ ਇਹੀ ਮੰਗ ਕਰਦੇ ਆ ਵੀ ਸਾਨੂੰ ਇਨਸਾਫ਼ ਮਿਲਣਾ ਚਾਹੀਦਾ ਦੋਸ਼ੀਆਂ ਦੇ ਕਾਰਵਾਈ ਹੋਵੇ ਹਾਂਜੀ ਕੁਝ ਵਜਦਾ ਹੀ ਕੰਮ ਆਇਆ ਅਸੀਂ ਰੋਟੀ ਰੋਟੀ ਖਾ ਰਹੇ ਸੀਗੇ ਅਸੀਂ ਸਾਰੀ ਲੋਕ ਲਗਾ ਕੇ ਆਪਣੇ ਅੰਦਰ ਬੈਠ ਗਏ ਸੀ ਪਹਿਲਾਂ ਹੀ ਉਹਨਾਂ ਨੇ ਮੁੰਡੇ ਨੇ ਉਹਨਾਂ ਦੇ ਫੋਨ ਕੀਤਾ ਫੋਨ ਕਰਕੇ ਮੇਰੇ ਹਸਬੰਦ ਨੂੰ ਗਲਤ ਬੋਲ ਲਏ ਨੇਗੇ ਗਲਤ ਬੋਲ ਕੇ ਅਸੀਂ ਉਹਨਾਂ ਨੂੰ ਫਿਰ ਟਕਾ ਲਿਆ ਸੀ ਕਿ ਚਲੋ ਚਲੋ ਕੋਈ ਗੱਲ ਨਹੀਂ ਜੇ ਬੋਲੇ ਨੇ ਕੁਝ ਨਹੀਂ ਹੁੰਦਾ ਉਸ ਤੋਂ ਬਾਅਦ ਫਿਰ ਆ ਕੇ ਉਹ ਭੰਨ ਤੋੜ ਕਰਨ ਲੱਗੇ ਜਿਹੜੀ ਟਾਕੀ ਦਾ ਰੌਲਾ ਸੀਗਾ ਉਹ ਟਾਕੀ ਵਿੱਚ ਉਹਨਾਂ ਨੇ ਛੋਟੀਆਂ ਛੁੱਟੀਆਂ ਮਾਰੀਆਂ ਤੇ ਗੰਦੀਆਂ ਗਾਲਾਂ ਕੱਢਣ ਲੱਗੇ ਵੀ ਆਪਣੀਆਂ ਜਨਾਨੀਆਂ ਕੱਢੋ ਬਾਰ ਆਪਣੇ ਐ ਕਰ ਚੱਲੋ ਗੰਦੀ ਲੈਂਗੁਏਜ ਵਰਤਣ ਲੱਗੇ ਨੇ ਫਿਰ ਇਹ ਦੋ ਜਾਨੇ ਨਿਕਲੇ ਨੇ ਸਾ ਕਹ ਰਹੇ ਹਨ ਉਹ ਦੋ ਜਾਣੇ ਹੋਣਗੇ ਵੀ ਕੋਈ ਹੈ ਨਹੀਂ ਕੋਈ ਚੀਜ਼ ਨਹੀਂ ਹੈ ਲੈ ਕੇ ਗਏ ਹੈਗੇ ਜਦੋਂ ਇਹ ਅਲੱਗ-ਅਲੱਗ ਗਏ ਨੇ ਉਹਨਾਂ ਨੇ ਉਹਨਾਂ ਨਾਲ ਕਰਵਾਨਾ ਸੀਗੇ ਤੇ 6-7 ਬੰਦੇ ਲੱਗ ਗਏ ਉਹਨਾਂ ਨੇ ਸੱਦੇ ਹੋਏ ਸੀ 11-12 ਜਾਣੇ ਟੋਟਲੀ ਸੀਗੇ ਤੇ ਉਹਨਾਂ ਨੇ ਇੱਕਦਮ ਇੰਨਾ ਤੇ ਹਥਿਆਰਾਂ ਨਾਲ ਅਟੈਕ ਕੀਤਾ ਤੇ ਤਲਵਾਰਾਂ ਨਾਲ ਕਿਸੇ ਦੀ ਮੂੰਹ ਦਾ ਕਰਤਾ ਕਿਸੇ ਦੀ ਬਾਹਂ ਤੇ ਕਰਤਾ ਯਾਨੀ ਕਿ ਇਹਨਾਂ ਕੋਲ ਕੁਝ ਨਹੀਂ ਸੀ ਉਹਦੇ ਕਰਕੇ ਇਹਨਾਂ ਤੋਂ ਜ਼ਿਆਦਾ ਉਹ ਹੋ ਗਿਆ ਜੇ ਇਹਨਾਂ ਕੋਲ ਕੋਈ ਹਥਿਆਰ ਹੁੰਦਾ ਤਾਂ ਇਹ ਵੀ ਕਰ ਸਕਦੇ ਸੀਗੇ ਬਸ ਇਦਾਂ ਹੀ ਹੋਇਆ ਉਹ ਤੋਂ ਬਾਅਦ ਅਸੀਂ ਤਾਂ ਛੜਾਉਣਗੇ ਨੇ ਫਿਰ ਇਦਾਂ ਹੀ ਕਹਿ ਰਹੇ ਸੀ ਵੀ ਇਹਨਾਂ ਦੀਆਂ ਜਨਾਨੀਆਂ ਨੂੰ ਵੀ ਫੜ ਲਓ ਇਹਨਾਂ ਦੇ ਵੀ ਵਿੱਚ ਬਾਰ ਜਾਣ ਕੇ ਆਪਣੇ ਰਿਸ਼ਤੇਦਾਰਾਂ ਨੂੰ ਫੋਨ ਕਰਕੇ ਸੱਦਿਆ ਮੁੜ ਕੇ ਫੇਰ ਨਹੀਂ ਕੋਈ ਬਾਹਰ ਨਿਕਲੇ ਫਿਰ ਤਾਂ ਕੁਸਕੀ ਵੀ ਨਹੀਂ ਹੈ ਗਈ ਯਾਨੀ ਕਿ ਉਸ ਤੋਂ ਬਾਅਦ ਫਿਰ ਜਦ ਹੀ ਸਾਡੇ ਹਸਪੀਟਲ ਲੈ ਗਏ ਨੇਗੀ ਖੰਨੇ ਹੀ ਤੇ ਪੁਲਿਸ ਨੇ ਸਮੇਂ ਬਾਅਦ ਆ ਗਈ ਸੀ ਪੁਲਿਸ ਆ ਗਈ ਸੀ ਜੀ ਯਾਨੀ ਤੇ ਜਾਨੂੰ ਤਾਂ ਇਹ ਆਪਣੇ ਸਾਡੇ ਲੈ ਗਏ ਸੀ ਜਿਹੜੇ ਫੱਟੜ ਕੀਤੇ ਹੋਏ ਸੀ ਪੁਲਿਸ ਉਦੋਂ 15 20 ਮਿੰਟ ਅੱਧਾ ਘੰਟੇ ਬਾਅਦ ਆਈ ਆ ਗਈ ਤੇ ਪੁਲਿਸ ਨੇ ਆਪਣੀ ਜਾਂਚ ਕੀਤੀ ਆ ਗਈ ਆ ਕੇ ਹਾਂਜੀ ਪੁਰਛ ਪੜਤਾਲ ਕਰਦੇ ਰਹੇ ਨੇਗੇ ਉਹਨਾਂ ਤੋਂ ਵੀ ਕੀਤੀ ਹੈ ਸਾਤੋਂ ਵੀ ਕੀਤੀ ਹੈ ਜੀ ਹਾਂਜੀ ਕੀ ਚਾਹੁੰਦੇ ਵੀ ਕੀ ਕਾਰਵਾਈ ਹੋਣੀ ਚਾਹੀਦੀ ਹੈ ਕਾਰਵਾਈ ਚਾਹੁੰਦੇ ਆ ਵੀ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ ਹੁਣ ਅੱਜ ਤਾਂ ਸਾਡੇ ਤੇ ਅੱਜ ਹਮਲਾ ਕੀਤਾ ਕੱਲ ਨੂੰ ਸਾਡੇ ਬੱਚੇ ਵੀ ਨੇ ਤੇ ਉਹਨਾਂ ਤੇ ਵੀ ਹਮਲਾ ਕਰ ਸਕਦੇ ਨੇ ਉਹਨਾਂ ਤੇ ਵੀ ਟੱਕ ਕਿਉਂਕਿ ਸਾਰੀ ਉਮਰ ਦੀ ਦੋਸ਼ਮਣੀ ਬਣ ਸਕਦੀ ਹੈ ਇਹ ਇਹੀ ਅਸੀਂ ਕਹਿੰਦੇ ਆ ਵੀ ਜਾਂ ਤਾਂ ਆਪਣੇ ਸਖਤ ਤੋਂ ਸਖਤ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਜੀ ਹਾਂਜੀ ਪਹਿਲਾਂ ਤਾਂ ਜੇ ਤੁਸ ਨੂੰ ਗਾਲ੍ਹਾਂ ਕੱਢਣ ਲੱਗੇ ਬਹੁਤ ਗੰਦੀਆਂ ਗਾਲ੍ਹਾਂ ਕੱਢਦੇ ਸੀਗੇ ਤੇ ਸਾਨੂੰ ਮੇਰੇ ਹਸਬੰਦ ਬਾਹਰ ਰੇ ਟਾਲੀ ਹੋਈ ਲਾਉਂਦੇ ਸੀ ਉਹ ਬਾਹਰ ਦੇ ਬੰਦ ਨੂੰ ਆਏ ਨਹੀਂ ਸੀ ਪਤਾ ਵੀ ਉਹਨਾਂ ਕੋਲ ਹਥਿਆਰ ਨੇ ਜਾਂ ਕੀ ਹੈਗਾ ਉਹ ਉਮ ਮੋਂ ਤੇ ਸਭੀ ਟਾਂਕੇ ਲੱਗੇ ਨੇ ਉਹਨੇ ਮੂੰਹ ਬੜਤਾ ਇੱਧਰ ਮੇਰੇ ਮੇਰੇ ਹੁਣਾਂ ਦੇ ਕਿ ਜਿਹੜੇ ਮੁੱਢਾ ਤੋੜਤਾ ਕਿ ਜਿਹਦਾ ਨੀ ਬਹੁਤ ਸਿਸਟਮ ਆ ਰਿਆ ਨੇ ਸਾਰਿਆਂ ਦੇ ਕਿੱਥੇ ਕਿੱਥੇ ਮਤਲਬ ਅਲਾ ਚੱਲ ਰਿਆ ਨਾਲ ਖਾਣੇ ਚੱਲਿਆ ਖਾਣੇ ਸੇ ਬਿਨ ਹਸਪਤਾਲ ਚ ਕਿੰਨੇ ਬੱਚੇ ਨੇ ਤੁਹਾਡੇ ਇੱਕ ਬੇਟੀ ਆ ਜਦੋਂ ਘਟਨਾ ਹੋਈ ਆ ਤੁਹਾਡੇ ਘਰ ਦੇ ਬੱਚੇ ਵੀ ਇੱਥੇ ਸੀਗੇ ਹਾਂਜੀ ਉਹ ਵੀ ਸੀ ਉਹ ਸਾਰੇ ਬਾਹਰ ਸਰਕਤੇ ਸੀਗੇ ਉਹਨਾਂ ਦੇ ਘਰ ਦੇ ਵਿੱਚ ਬਾਹਰ ਜੋ ਘਰ ਦੇ ਦਰਾਂ ਤੇ ਅੱਗੇ ਹਾਂਜੀ ਦਰਾਂ ਅੱਗੇ ਹੋਇਆ ਸਾਰਾ ਕੁਝ ਦਰਾਂ ਤੇ ਹਾਂਜੀ ਲੇਡੀਜ਼ ਨਾਲ ਵੀ ਕੋਈ ਉਹਨਾਂ ਨੇ ਬਦਤਮੀਜ਼ੀ ਕੀਤੀ ਆ ਕੋਈ ਕਾਲੀ ਗੱਲਾਂ ਕੀਤੀ ਗਾਣੇ ਗਾੜ ਰਹੇ ਸੀਗੇ ਪਹਿਲਾਂ ਗਾਣੇ ਆ ਗਏ ਜਦੋਂ ਬੱਚੇ ਇਹਨਾਂ ਨੂੰ ਕੋਈ ਮੰਨ ਉਹਨੂੰ ਪੈਂਦੇ ਸੀਗੇ ਮੇਰੇ ਜਠਾਣੀ ਇਹਨਾਂ ਨੂੰ ਕੀ ਮੰਗ ਕਰਦੇ ਹੋ ਪੁਲਿਸ ਤੋਂ ਇਹ ਹੀ ਮੰਗ ਕਰਦੇ ਬਹੁਣੇ ਤੇ ਕਾਰਵਾਈ ਹੋਵੇ ਤੋ ਇਹ ਜੀ ਮਸਲਾ ਹੈ ਪਿੰਡ ਬਲਾਸਕੁਰ ਦਾ ਜਿੱਥੇ ਜੋ ਘਰ ਦੇ ਮੈਂਬਰ ਨੇ ਚਾਰ ਮੈਂਬਰ ਨੇ ਉਹਨਾਂ ਦੀ ਬੁਰੀ ਤਰ੍ਹਾਂ ਮਾਰਕੁੱਟ ਕੀਤੀ ਗਈ ਹੈ ਵਾਟੋ ਕੀਤੀ ਗਈ ਹੈ ਪਰਿਵਾਰ ਸਦਮੇ ਦੇ ਵਿੱਚ ਹੈ ਇੱਕ ਨੌਜਵਾਨ ਦੇ ਜੋ ਚਿਹਰੇ ਉੱਪਰ ਕੱਟ ਲਗਾਇਆ ਗਿਆ ਉਸ ਉੱਪ 26 ਟਾਂਕੇ ਲੱਗੇ ਨੇ ਪਰਿਵਾਰ ਸਦਮੇ ਦੇ ਵਿੱਚ ਹੈ ਪੁਲਿਸ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਅਪੀਲ ਕੀਤੀ ਹੈ ਕਿ ਜੋ ਦੋਸ਼ੀ ਵਿਅਕਤੀ ਨੇ ਇਹਨਾਂ ਦੇ ਉੱਪਰ ਬਣਦੀ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ। ਕੁਲਵਿੰਦਰ ਸਿੰਘ ਜੀ। ਕੁਲਵਿੰਦਰ ਸਿੰਘ ਤੁਹਾਡਾ ਪਿੰਡ ਦੇ ਵਿੱਚ ਲਾਈਵ ਝਗੜਾ ਹੋਇਆ। ਹਾਂ ਜੀ। ਤੁਹਾਡੇ ਸਰਤਾਂ ਲਾਈਆਂ ਗਈਆਂ ਨੇ। ਹਾਂ ਜੀ। ਘਟਨਾ ਕਿੱਦਾਂ ਹੋਈ? ਉਹ ਪਤਾ ਕਿਵੇਂ ਹੋਈ ਜੀ? ਉਹਨਾਂ ਦਾ ਸਾਨੂੰ ਫੋਨ ਆਇਆ ਜੀ। ਇਕਲਮਾ ਉਹਦਾ ਸੀਗਾ ਆਪਣੇ ਟਾਕੀ ਦਾ ਕੋਈ। ਮੈਨੂੰ ਉਹ ਕੋਲੇ ਦੇ ਮੁੰਡੇ ਦਾ ਫੋਨ ਆਇਆ ਜੀ, ਦਲਵੀਰ ਦਾ। ਉਹ ਮੈਨੂੰ ਕਹਿੰਦਾ ਜੀ ਵੀ ਟਾਕੀ ਵੀਰੇ ਵੀ ਬੰਦ ਕਰ ਕੇ ਕੇ ਕਰਵਾ ਦਿਓ ਉਹਨਾਂ ਨੂੰ। ਮੈਂ ਕਿਹਾ ਵੀ ਕੋਈ ਗੱਲ ਨਹੀਂ ਵੀਰੇ ਬੰਦ ਕਰਵਾ ਦਿੰਨੇ ਆ। ਵੀ ਪਰ ਸਵੇਰੇ ਗੱਲ ਕਰ ਹੋਈ। ਵੀ ਉਹਨਾਂ ਨੂੰ ਮੈਂ ਸਵੇਰੇ ਕਹਿ ਦੂੰ। ਉਸ ਤੋਂ ਕੰਦ ਤੇ ਤੇਰੀ ਰੂੜੇ ਮਾਰੇ ਮੇਰੀ ਤਾਈ ਜੀ ਦੇ ਉਦੋਂ ਬਾਅਦ ਫਿਰ ਜੀ ਆਪਣੇ ਜਦੋਂ ਹੋ ਗਿਆ ਆਪਣੇ ਬਾਹਰੇ ਨਿਕਲਿਆ ਮੇਰੇ ਤਾਈ ਦਾ ਬੇਟਾ ਉਹਨਾਂ ਨੇ ਫੜ ਕੇ ਸਾਡੀ ਦੁਕਾਨ ਮੂਹਰੇ ਨੂੰ ਖਿੱਚ ਲਿਆ ਖਿੱਚ ਕੇ ਜਦ ਅਸੀਂ ਮਗਰ ਗਏ ਤਾਂ ਸਾਡੇ ਸਾਰੇ ਬੰਦੇ ਦੇ ਜਿਹੜੇ ਅਸੀਂ ਉਰੇ ਦਾਖਲਾ ਸਾਰਿਆਂ ਦੇ ਟੱਕ ਮਾਰੇ ਕਿੰਨੇ ਬੰਦੇ ਦਾਖਲੇ ਚਾਰ ਜਣੇ ਆ ਜੀ ਹਾਂਜੀ ਕਾਰਨ ਮਤਲਬ ਤੁਹਾਡਾ ਹੈਗਾ ਵੀ ਟਾਕੀ ਬੰਦ ਕਰਕੇ ਰਲਿਆ ਹਾਂਜੀ ਉਹ ਮੈਨੂੰ ਅੱਧਾ ਘੰਟਾ ਪਹਿਲਾਂ ਫੋਨ ਆਉਂਦਾ ਜੀ ਇਹ ਲੜਾਈ ਹੋਈ ਆ ਮੈਂ ਉਹਨਾਂ ਨੂੰ ਕਹਦਾ ਮੈਂ ਕਿ ਕੋਈ ਗੱਲ ਨਹੀਂ ਵੀ ਆਪਾਂ ਟਾਕੀ ਕਰ ਲ ਉਹਨਾਂ ਨੂੰ ਕਹਿ ਕੇ ਬੰਦ ਕਰਵਾ ਦਾਂਗੇ ਕਿੰਨੇ ਕੁ ਬੰਦੇ ਸੀਗੇ ਉਹੋ ਜੀ 6 ਆਣ ਦਾ ਜਿਹੜੇ ਨੇ ਉਹਨਾਂ ਦਾ ਨਾਂ ਨੇ 5 ਆਣ ਫਸਾਤੇ ਨੇ ਹਾਂਜੀ ਤੇ ਪਹਿਲਾਂ ਕੋਈ ਰਜਿਸਟਰ ਲੀਉਂਗੇ ਇਸ ਤੋਂ ਬਿਨਾਂ ਨਾ ਹੀ ਕੋਈ ਨਹੀਂ ਹੈਗੀ ਕੀ ਗੱਲਬਾਤ ਸੀ ਹਾਂਜੀ ਕੋਈ ਮਾੜਾ ਮੋਟਾ ਸੀਗਾ ਯਾ ਤੋ 10 15 ਦਿਨ ਪਹਿਲਾਂ ਜਿਹੜੀ ਸਰਕਾਰੀ ਨਾਲੀ ਬਣਦੀ ਸੀ ਉਹਦੀ ਕੋਈ ਗੱਲਬਾਤ ਏਡੀ ਤਾਂ ਉਹ ਨਹੀਂ ਹੈਗੀ ਸੀ ਹਾਂਜੀ ਤੇ ਕਿੱਥੇ ਕਿਥੇ ਥੋੜੇ ਸੱਟਾਂ ਮਾਰੀਆਂ ਨੇ ਤੁਹਾਡੇ ਜਿਹੜੇ ਆ ਗਏ ਮੇਰੀ ਬਾਹ ਤੇ ਟਾਂਕੇ ਨਹੀਂ ਜੀ ਜਿਹੜਾ ਤਾਈ ਦਾ ਬੇਟਾ ਜੀ ਉਹਦੇ ਟਾਂਕੇ ਨੇ ਉਰੇ ਬਾਈ ਟਾਂਕੇ ਅੱਛਾ ਜੀ ਹਾਂਜੀ ਤੇ ਉਹਦੀ ਬਾਹ ਤੇ ਟਾਂਕੇ ਨੇ ਜੀ 7-8 ਦੋ ਜਗ੍ਹਾ ਉਹਦੇ ਟੱਕ ਮਾਰੇ ਆ ਜੀ ਇੱਕ ਮੇਰਾ ਵੱਡਾ ਬ੍ਰਦਰ ਆ ਜੀ ਮੇਤੋਂ ਉਹਦੀ ਇੱਕਦਮ ਕ੍ਰੈਕ ਹੋ ਗਈ ਠੀਕ ਹੈ ਜੀ ਇੱਕ ਉਹਦੇ ਨੂੰ ਦਾਹ ਮਾਰਿਆ ਜੀ ਤੇ ਉਸ ਤੋਂ ਬਾਅਦ ਜੀ ਆਪਣੇ ਫਿਰ ਉਹਦੇ ਬਾਹ ਤੇ ਵੀ ਦੋ ਤਿੰਨ ਜਗ੍ਹਾ ਮਾਰੇ ਨੇ ਟੱਕ ਹਾਂਜੀ ਦੂਸਰੀ ਬਾਟੀ ਵੀ ਇੱਥੇ ਹਸਪਤਾਲ ਵਿੱਚ ਜਿਹੜੇ ਇਲਾਜ ਉਹਦੇ ਸੱਤਾਂ ਲੱਗੇ ਨੇ ਉਸ ਬਾਰੇ ਕੀ ਕਹਾਂਗੇ ਉਹਨਾਂ ਨੇ ਪਤਾ ਗੱਲ ਗਿਆ ਜੀ ਜਦੋਂ ਪੁਲਿਸ ਵਾਲੇ ਗਏ ਨੇ ਉਹਨਾਂ ਦੇ ਕੋਈ ਖਾਸ ਸੱਟ ਨਹੀਂ ਸੀਗੀ ਜੀ ਉਹ ਤਾਂ ਬਾਅਦ ਚੋਂ ਆਪ ਬਿਮਾਰੀਆਂ ਗਈਆਂ ਜੀ ਜਦੋਂ ਪੁਲਿਸ ਵਾਲੇ ਗਏ ਨੇ ਉਦੋਂ ਬਾਅਦ ਉਹ ਕਰੇ ਨੁਕਲੇ ਨਹੀਂ ਅਸੀਂ ਤਾਂ ਉਰੇ ਨੂੰ ਆ ਗਏ ਜੀ ਉਹ ਤਾਂ ਫਿਰ ਆਪ ਬਿਮਾਰ ਕੇ ਉਹ ਕਰਿਆ ਗਿਆ ਜੀ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਮੰਗ ਤਾਂ ਇਹੀ ਕਰਦੇ ਹਾਂ ਇਨਸਾਫ ਹੋਣਾ ਚਾਹੀਦਾ ਉਹਨਾਂ ਤੇ ਪਰਚਾ ਹੋਣਾ ਚਾਹੀਦਾ ਹਾਂਜੀ ਨਤਾਜਨ ਹਾਂਜੀ ਜੀ ਤੁਹਾਡੇ ਗਵਾਂਡੀਆਂ ਨਾਲ ਲੜਾਈ ਹੋਈ ਆ ਤੁਹਾਡੇ ਸੱਟਾਂ ਲੱਗੀਆਂ ਨੇ ਤੁਹਾਡੇ ਪਰਿਵਾਰ ਦੇ ਮੈਂਬਰਾਂ ਦੇ ਹਾਂਜੀ ਦੱਸੋ ਕੀ ਘਟਨਾ ਕਿਵੇਂ ਹੋਈ ਆ ਹਾਂਜੀ ਉਹ ਮਤਲਬ ਸਾਡੇ ਮੇਥੋਂ ਬਡੇ ਦਾ ਮੁੰਡਾ ਦੁਕਾਨ ਤੇ ਖੜਾ ਸੀ ਇਹਨਾਂ ਨੇ ਮਤਲਬ ਆ ਕੇ ਮਗਰਜੀ ਪਾ ਲਿਆ ਜਦੋਂ ਅਸੀਂ ਪਿਛੜਾਉਣ ਹੈ ਵਿੱਚ ਹੀ ਸਾਡੇ ਟੱਕ ਮਾਰੇ ਅੱਛਾ ਜੀ ਹਾਂਜੀ ਕਿੰਨੇ ਮੈਂਬਰ ਜ਼ਖਮੀ ਆਪਣੇ ਜੀ ਆਪਣੇ ਹੀ 4 ਮੈਂਬਰ ਜ਼ਖਮੀ ਨੇ ਕੋਈ ਸੀਰੀਅਸ ਸੱਟ ਕਿਹੜੀ ਲੱਗੀ ਆ ਬੱਚੇ ਜੀ ਸੀਰੀਅਲ ਮੇਰੇ ਵੀ ਲੱਗੀ ਆ ਜੀ ਮੇਰਾ 13 ਟਾਂਕੇ ਨੇ 13 ਟਾਂਕੇ ਤੁਹਾਡੀ ਬਾਤ ਲੱਗੀ ਆ ਹਾਂਜੀ ਹਾਂਜੀ ਤੇ ਉਹ ਦੂਜੇ ਦਿਨ ਆਪਣੇ ਮੇਰੇ ਬਤਿਹੇ ਜੇ ਦੇ ਵੀ ਨੇ 10 10 ਆ ਸਾਰੇ 10 ਨੇ 22 ਟਾਂਕੇ ਤੁਹਾਡੀ ਕੋਈ ਪੁਰਾਣੀ ਰੰਜਿਸ਼ ਚੱਲੀ ਆਉਂਦੀ ਹੈ ਪਰਿਵਾਰ ਦੇ ਨਾਲ ਨਹੀਂ ਸਾਡੀ ਕੋਈ ਨਹੀਂ ਚੱਲਦੀ ਸੀ ਅਮਾਰਾ ਮੋਟਾ ਕਾਲੀ ਜੀ ਦੇ ਸੀ ਹੋਰ ਕੋਈ ਗੱਲ ਬਾਤ ਨਹੀਂ ਸੀ ਕਾਲੀ ਕਰਕੇ ਦੋ ਗਲਤ ਹੋ ਗਿਆ ਜੀ ਜਾਨੀ ਪਹਿਲਾਂ ਮਾੜੀ ਮੋਟੀ ਕਾਲੀ ਜੀ ਕਰਕੇ ਹੀ ਹੋਰ ਕੋਈ ਗੱਲ ਬਾਤ ਨਹੀਂ ਸੀ ਤੁਹਾਨੂੰ ਨਹੀਂ ਲੱਗਦਾ ਵੀ ਜੇ ਕੋਈ ਇਦਾਂ ਦਾ ਕੋਈ ਡਿਸਪਲੂਟ ਰੌਲਾ ਸੀਗਾ ਤਾਂ ਪੰਚਾਇਤ ਕੋਲੇ ਸ਼ਿਕਾਇਤ ਕਰ ਸਕਦੇ ਹਾਂ ਮੈਂ ਤਾਂ ਪੰਚਾਇਤ ਕੋਲੇ ਸਾਨੂੰ ਸਾ ਦੇ ਲੈਂਦੇ ਕਰ ਲੈਂਦੇ ਲੱਗਦਾ ਤੁਹਾਡਾ ਨਾ ਧੱਕੇਸ਼ਾਈ ਹੋਈ ਹੈ ਤਾਂ ਕਈ ਹੋਇਆ ਹੋਰ ਕੀ ਹੋਇਆ ਸ਼ਾਂਤਾਂ ਨੂੰ ਪਤਾ ਨਹੀਂ ਸੀ ਉਹਨਾਂ ਬੰਦੇ ਹੀ ਸੱਦੇ ਹੋਏ ਸੀ ਕਿੰਨੇ ਕ ਬੰਦੇ ਸੀਗੇ ਬੰਦੇ ਮਤਲਬ 6 ਬੰਦੇ ਦਾ ਆਪਣੇ 4 5 6 6-7 ਦਾ ਪਿੰਡੋਂ ਸੀ ਆਹਨ 5 4 ਸਾਧ ਦੇ ਸੀ 2-3 ਮਤਲਬ ਪਿੰਦੇ ਸੀ ਬਾਕੀ ਅਣਭਾਤੇ ਹੀ 5-6 12-13 ਬੰਦੇ ਸੀ ਮੈਂ ਸਭ ਪਿੰਡ ਬਲਾਸਟੋਰ ਵਿੱਚ ਇੱਕ ਲਾਈਟ ਅਗੜ ਦਾ ਕੇਸ ਸਾਹਮਣੇ ਹੈ ਇਸ ਬਾਰੇ ਜਾਣਕਾਰੀ ਦੋ ਬिलासपुर ਪਹੀ ਨਾਲੀ ਨੂੰ ਲੈ ਕੇ ਕੋਈ ਲੜਾਈ ਝਗੜਾ ਹੋਇਆ ਉੱਥੇ ਕਰੀਬ 7 ਬੰਦੇ ਸਾਨੂੰ ਐਮਲ ਆ ਰਿਸੀਵ ਹੋਈ ਆ ਤੇ ਆਈਪੀ ਭੇਜਿਆ ਜੋ ਜਿਹੇ ਹਾਲਾਤ ਹੋਣਗੇ ਉਹਦੇ ਮੁਤਾਬਕ ਮੈਰਿਟ ਤੇ ਕਾਰਵਾਈ ਕੀਤੀ ਹੈ ਤੇ ਦੋਹਾਂ ਤਰ੍ਹਾਂ ਦੇ ਜੋ ਉੱਥੇ ਜਖਮੀ ਨੇ ਜੋ ਸਿਵਾਸਤ ਦੇ ਵਿੱਚ ਹਾਂ 7 ਹੋਈਆਂ ਇਟ ਮੀਨਸ ਕੋਈ ਨਾ ਕੋਈ ਦੋਨੋਂ ਤਰ੍ਹਾਂ ਦੇ ਜਦੋਂ ਵੀ ਪਤਾ ਲੱਗਿਆ ਉੱਥੇ ਬਿਆਨ ਦੇ ਮੁਤਾਬਕ ਜਿਹੜੇ ਐਂਟੀ ਪਾਰਟੀਆਂ ਹੋਣਗੀਆਂ ਜੋ ਵੀ ਹੋਗਾ ਮੈਰਿਟ ਤੇ ਅਸੀਂ ਕਾਰਵਾਈ ਕਰਕੇ ਪਰਚਾ ਦਵਾਂਗੇ